ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਬਿਲਾਵਲ ਮਹਿਲਾ ਪੰਜਵਾਂ, ਦੁਪਦੇ ਘਰ ਅੱਠਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਇਹ ਸ਼ਬਦ Main Nahi Prabh Sab Kichh Tera ਦਾਸ ਵੱਲੋਂ ਬਹੁਤ ਆਸਾਨ ਅਤੇ ਮਿੱਠੀ ਧੁਨ ਵਿੱਚ ਆਪ ਜੀ ਨੂੰ ਸਿਖਾਉਣ ਵਾਸਤੇ ਉਪਰਾਲਾ ਕੀਤਾ ਗਿਆ ਹੈ। ਤੇ ਦੇਖਦੇ ਹਾਂ, ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਦੂਜੇ ਕਾਲੇ ਤੇ ਗਾਇਨ ਕਰਦੇ ਹਾਂ, ਕਿਉਂਕਿ ਸ਼ਬਦ ਦਾ ਚਲਨ ਜ਼ਿਆਦਾ ਹਾਈ ਪਿਚ ਤੇ ਨਹੀਂ ਹੈ ਤੇ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕੀਤਾ ਜਾ ਸਕਦਾ ਹੈ। ਤੇ ਪਹਿਲਾਂ ਦੇਖਦੇ ਹਾਂ ਕੱਲੀ ਕੱਲੀ ਪੰਕਤੀ ਤੇ ਆਪਾਂ ਇਸ ਸ਼ਬਦ ਨੂੰ ਅਤੇ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਜਿਹੜੇ ਜਿਹੜੇ ਸੁਰ ਇਸ ਸ਼ਬਦ ਵਿੱਚ ਲੱਗ ਰਹੇ ਹਨ ਆਪ ਜੀ ਦੇਖ ਹੀ ਰਹੇ ਹੋ। ਜਦੋਂ ਦੂਜੇ ਕਾਲੇ ਨੂੰ ਸਾਹ ਮੰਨਦੇ ਹਾਂ ਤਾਂ ਸ਼ਬਦ ਸਟਾਰਟ ਹੁੰਦਾ ਹੈ ਮਾਂ ਸਵਰ ਤੋਂ। Main Nahi Prabh Sab Kichh Tera, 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 Main Nahi Prabh Sab Kichh Tera. ਈਘ ਨਿਰਗੁਣ ਊਘੈ ਸਰਗੁਣ, ਖੇਲ ਕਰਤ ਵਿੱਚ ਸੁਆਮੀ ਮੇਰਾ। ਈਘ ਨਿਰਗੁਣ ਊਘੈ ਸਰਗੁਣ, ਖੇਲ ਕਰਤ ਵਿੱਚ ਸੁਆਮੀ ਮੇਰਾ। ਈਘ ਨਿਰਗੁਣ ਊਘੈ ਸਰਗੁਣ, ਖੇਲ ਕਰਤ ਵਿੱਚ ਸੁਆਮੀ ਮੇਰਾ।
ਏਘੈ ਨਿਰਗੁਣ ਊਘੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਏਘੈ ਨਿਰਗੁਣ ਊਘੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। Main Nahi Prabh Sab Kichh Tera. Main Nahi Prabh Sab Kichh Tera. ਏਘੈ ਨਿਰਗੁਣ ਊਘੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਏਘੈ ਨਿਰਗੁਣ ਊਘੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। Main Nahi Prabh Sab Kichh Tera. Main Nahi Prabh Sab Kichh Tera. ਤੇ ਅੰਤਰਾ ਇਸ ਪੰਕਤੀ ਦੇ ਤਰੀਕੇ ਨਾਲ ਵੀ ਲੈ ਸਕਦੇ ਹਾਂ ਤੇ ਅਲੱਗ ਅੰਦਾਜ਼ ਵਿੱਚ ਵੀ ਆਪਾਂ ਨੂੰ ਦੱਸ ਰਹੇ ਹਾਂ। ਨਗਰ ਮੈਂ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਨਗਰ ਮੈਂ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਨਗਰ ਮੈਂ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਨਗਰ ਮੈਂ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਨਗਰ ਮੈਂ ਆਪ, ਨਗਰ ਮੈਂ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਨਗਰ ਮੈਂ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਸੇਮ ਇਸੇ ਤਰੀਕੇ ਨਾਲ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਫਿਰ ਵਾਪਸੀ। ਕਹਿ ਕਹਿ ਠਾਕੁਰ ਕਹਿ ਕਹਿ ਚੇਰਾ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ, ਕਹਿ ਕਹਿ ਠਾਕੁਰ ਕਹਿ ਕਹਿ ਠਾਕੁਰ ਕਹਿ ਕਹਿ ਚੇਰਾ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਮੈਂ ਨਾਹੀ Prabh Sab Kichh Tera, ਮੈਂ ਨਾਹੀ Prabh Sab Kichh Tera. ਤੇ ਆਖਰੀ ਅੰਤਰਾ ਆਪਾਂ ਬਿਲਕੁਲ ਸੇਮ ਇਸੇ ਤਰੀਕੇ ਨਾਲ ਗਾਇਨ ਕਰ ਲੈਣਾ ਹੈ। ਕਾਕੋ ਦੁਰਾਓ ਕਾਸੋ ਬਲਬੰਚਾ, ਜਹ ਜਹ ਪੇਖੋ ਤੈ ਤੈ ਨੇਰਾ। ਕਾਕੋ ਦੁਰਾਓ ਕਾਸੋ ਬਲਬੰਚਾ, ਜਹ ਜਹ ਪੇਖੋ ਤੈ ਤੈ ਨੇਰਾ। ਕਾਕੋ ਦੁਰਾਓ ਕਾਸੋ ਬਲਬੰਚਾ, ਜਹ ਜਹ ਪੇਖੋ ਤੈ ਤੈ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਸਾਗਰ ਬੂੰਦ ਨਹੀਂ ਅਨਹੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਸਾਗਰ ਬੂੰਦ ਨਹੀਂ ਅਨਹੇਰਾ। ਮਿਲ ਸਾਗਰ ਬੂੰਦ ਨਹੀਂ ਅਨਹੇਰਾ, ਮਿਲ ਸਾਗਰ ਬੂੰਦ ਨਹੀਂ ਅਨਹੇਰਾ। ਮੈਂ ਨਾਹੀ Prabh Sab Kichh Tera, ਮੈਂ ਨਾਹੀ Prabh Sab Kichh Tera. ਏਕੈ ਨਿਰਗੁਣ ਊਗੈ ਸਰਗੁਣ, ਖੇਲ ਕਰਤ ਵਿੱਚ ਸੁਆਮੀ ਮੇਰਾ। ਏਕੈ ਨਿਰਗੁਣ ਊਗੈ ਸਰਗੁਣ, ਖੇਲ ਕਰਤ ਵਿੱਚ ਸੁਆਮੀ ਮੇਰਾ। ਮੈਂ ਨਾਹੀ Prabh Sab Kichh Tera, Prabh Sab Kichh Tera, Prabh Sab Kichh Tera, Prabh Sab Kichh Tera.
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।